ਰਹਿਣ ਖੁਸ਼ੀ ਦੇ ਮੇਲੇ ਆ ਪੈਂਦੀਆਂ ਰਹਿਣ ਵਧਾਈਆਂ।
ਬੱਲੇ
ਆ ਮੈਂ ਗਲੀਆਂ ਦਾ ਰੂੜਾ ਕੂੜਾ ਮੈਨੂੰ ਤਖਤ ਬਿਠਾਇਆ ਸਾਂਝਾ, ਆ ਮੈਂ ਗਲੀਆਂ ਦਾ ਰੂੜਾ ਕੂੜਾ ਮੈਨੂੰ ਤਖਤ ਬਿਠਾਇਆ ਸਾਂਝਾ। ਲਓ ਜੀ, ਸਾਡੇ ਵੱਲੋਂ ਜਾਨੀ ਕਿ ਰੰਗਲਾ ਮਿਊਜ਼ਿਕ ਗਰੁੱਪ ਵੱਲੋਂ ਨਾਨਕਾ ਪਰਿਵਾਰ ਨੂੰ ਤੇ ਦਾਦਕਾ ਪਰਿਵਾਰ ਨੂੰ ਇਸ ਵਿਆਹ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ ਜੀ। ਜੀ ਆਇਆਂ ਆਖਦੇ ਆ, ਮੋਸਟ welcome ਆਖਦੇ ਆ। ਉਹ ਕਹਿੰਦਾ ਕੱਢ ਲਵਾਂ ਪੇਟੀ ਵਿੱਚੋਂ ਲਾਲ ਫੁਲਕਾਰੀ, ਹੋ ਜਿਹੜੀ ਕਦੇ ਸੀ ਤੂੰ ਰੀਝਾਂ ਨਾ ਸ਼ਿੰਗਾਰੀ।
ਬੱਲੇ, ਆ ਸਹੀ ਗੱਲ ਹੈ।
ਉਹ ਕਹਿੰਦਾ ਭੱਲੇ ਨਾਲ ਵੱਲ ਤੂੰ ਰੁੱਗ ਨੀ ਰੁਪਈਆਂ ਦਾ, ਆ ਵਿਆਹ ਵਿੱਚ ਗਿੱਧਾ ਦੇਖੀ ਪੈਂਦਾ ਮਲਵਈ, ਵਿਆਹ ਵਿੱਚ ਗਿੱਧਾ ਦੇਖੀ ਪੈਂਦਾ ਮਲਵਈਆਂ ਦਾ।
ਪੈਂਦਾ ਮਲਵਈਆਂ ਦਾ
ਚੱਕ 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 ਜਵਾਨਾ। ਓ ਮੋੜ ਦੇ ਜਹਾਨ ਦੇ ਇਹ ਹਾਂ ਇਹ ਬੱਲੇ ਇਹ ਹੋ ਵੀ ਪਹਿਲਾ ਨਾਂ ਸਤਿਗੁਰ ਦਾ ਲਈਏ, ਵੀ ਪਹਿਲਾ ਨਾਮ ਹੋ ਵੀ ਪਹਿਲਾ ਨਾਮ ਹਰੀ ਦਾ ਲਈਏ, ਜਿਸ ਨੇ ਜਗਤ ਰਚਾਇਆ, ਵੀ ਭਾਂਤ ਭਾਂਤ ਦੇ ਫੁੱਲ ਖਿੜਾ ਕੇ, ਹੋ ਵੀ ਭਾਂਤ ਭਾਂਤ ਦੇ ਫੁੱਲ ਖਿੜਾ ਕੇ ਸੋਹਣਾ ਬਾਗ ਰਚਾਇਆ, ਵੀ ਕਦੇ ਕਿਸੇ ਦੀ ਕਹੀ ਨਹੀਂ ਕਰਦਾ।
ਸਤਿਗੁਰ ਦਾ ਲਈਏ। ਸਹੀ ਗੱਲ ਹੈ। ਆ ਬੱਲੇ,
ਹੋ ਕਰਦਾ ਜੋ ਮਨਿਆਈਆਂ ਗਿੱਧਾ ਪਾ ਮੁੰਡਿਓ, ਸ੍ਰੀ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ,
ਸ੍ਰੀ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ,
ਸ੍ਰੀ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ।
ਸ੍ਰੀ ਸਤਿਗੁਰ ਦੀ ਛਾਇਆ ਗਿੱਧਾ ਪਾ ਮੁੰਡਿਓ।
ਮੋੜ ਦੇ ਜਹਾਨ ਦੇ ਇਹ ਹਾਂ ਇਹ ਬੱਲੇ ਇਹ ਛਬ
ਓ ਆ ਜਾ ਕੁੜੀਏ ਵੇਖ ਲੈ ਗਿੱਧਾ, ਆ ਜਾ ਕੁੜੀਏ,
ਵੇਖ ਲੈ ਗਿੱਧਾ
ਓ ਆ ਜਾ ਕੁੜੀਏ ਵੇਖ ਲੈ ਗਿੱਧਾ, ਵੇਖਣ ਲੋਕੀ ਸਾਰੇ ਨੀ ਐਨੇ ਮੁੰਡੇ ਇਕੱਠੇ ਹੋ ਗਏ, ਓ ਐਨੇ ਮੁੰਡੇ ਇਕੱਠੇ ਹੋ ਗਏ, ਲੱਭਦੇ ਨਹੀਂ ਉਹ ਭਾਣੇ ਵਸਦਾ ਢੋਲ ਕੁੜੇ, ਨੱਚ ਤੁਰਲਿਆਂ ਵਾਲੇ ਵਸਦਾ ਢੋਲ ਕੁੜੇ,
ਬੀਬਾ ਨੱਚਣ ਤੁਰਲਿਆਂ ਵਾਲੇ ਵਸਦਾ ਢੋਲ ਕੁੜੇ,
ਨੱਚ ਤੁਰਲਿਆਂ ਵਾਲੇ ਵਸਦਾ ਢੋਲ ਕੁੜੇ,
ਨੱਚਣ ਤੁਰਲਿਆਂ ਵਾਲੇ ਵਸਦਾ ਢੋਲ ਕੁੜੇ।
ਨੱਚ ਤੁਰਲਿਆਂ ਵਾਲੇ ਵਸਦਾ ਢੋਲ ਕੁੜੇ।
ਮੋੜ ਦੇ ਜਹਾਨ ਦੇ ਇਹ ਹਾਂ ਇਹ ਬੱਲੇ ਇਹ ਹੋ ਵੀ ਦਿਖਦੀ ਨਹੀਂ ਕੰਧੋਲੀਆਂ ਉਹਲੇ ਬੇਬੇ ਪੋਚੇ, ਫਿਰ ਵੀ ਨਾ ਮੁਟਿਆਰ ਕੋਈ ਚਰਖਾ ਡਾਉਂਦੀ, ਹੋ ਵੀ ਨਾ ਮੁਟਿਆਰ ਕੋਈ ਚਰਖਾ ਡਾਉਂਦੀ, ਨਾ ਹੀ ਗੱਲੋਂ ਟੇਟੇਰ ਵੀ ਜੁੱਤੀ ਕੁਰਮ ਦੀ ਝੱਗਾ ਖੱਦਰ ਦਾ, ਹੋ ਵੀ ਜੁੱਤੀ ਕੁਰਮ ਦੀ ਝੱਗਾ ਖੱਦਰ ਦਾ।
ਸਹੀ ਗੱਲ ਹੈ। ਆ ਬੱਲੇ,
ਪਾਉਣਾ ਬੁੱਢੜੇ ਠੇਰੇ ਕੁੜੀਆਂ ਭੁੱਲ ਗਈਆਂ, ਲਿਪਣੇ ਕਿਵੇਂ ਬਨੇਰੇ ਕੁੜੀਆਂ ਭੁੱਲ ਗਈਆਂ,
ਲਿਪਣੇ ਕਿਵੇਂ ਬਨੇਰੇ ਕੁੜੀਆਂ ਭੁੱਲ ਗਈਆਂ,
ਲਿਪਣੇ ਕਿਵੇਂ ਬਨੇਰੇ ਕੁੜੀਆਂ ਭੁੱਲ ਗਈਆਂ।
ਉਹ ਲਿਪਣੇ ਕਿਵੇਂ ਬਨੇਰੇ ਕੁੜੀਆਂ ਭੁੱਲ ਗਈਆਂ।
ਮੋੜ ਦੇ ਜਹਾਨ ਦੇ ਇਹ ਹਾਂ ਇਹ ਬੱਲੇ ਇਹ ਜਾਵਾ।
ਸੋ ਜ਼ਿਆਦਾ।